ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਤੇ ਸਾਡੇ ਤਿੰਨ ਨੌਜਵਾਨ ਅਨੀਸ਼ ਖੱਟਕੜ ਔਰ ਨਾਲ ਹਰਿਆਣੇ ਤੋਂ ਦੂਸਰੇ ਮੁੰਡਾ ਨਵਦੀਪ ਤੇ ਗੁਰਕੀਰਤ, ਇਹਨਾਂ ਤਿੰਨ ਨੌਜਵਾਨਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਪਿਛਲੇ ਛੱਤੀ ਦਿਨ ਤੋਂ ਰੇਲਵੇ ਟਰੈਕ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ, ਦੋਨਾਂ ਮੋਰਚਿਆਂ ਵੱਲੋਂ ਸਾਂਝੇ ਤੌਰ ਤੇ ਜੋ ਪ੍ਰੋਟੈਸਟ ਚੱਲ ਰਿਹਾ ਸੀ, ਉਹ ਪ੍ਰੋਟੈਸਟ ਅੱਜ ਇਸ ਗੱਲ ਨੂੰ ਮੁੱਖ ਰੱਖਦਿਆਂ ਸਸਪੈਂਡ ਕੀਤਾ ਗਿਆ, ਪੋਸਟਪੋਨ ਕੀਤਾ ਗਿਆ ਹੈ, ਕਿਉਂਕਿ ਬੀਜੇਪੀ ਦੀਆਂ ਜਿਹੋ ਜਿਹੀਆਂ ਚਾਲਾਂ ਨੇ, ਜਿਹੋ ਜਿਹੀਆਂ ਉਹਨਾਂ ਦੀਆਂ ਨੀਅਤ ਹੈ ਜਾਂ ਜਿਸ ਤਰ੍ਹਾਂ ਦੀ Punjab ਦੀ ਲੀਡਰਸ਼ਿਪ ਦੀ ਬਿਆਨਬਾਜ਼ੀ ਹੈ, ਉਹ ਸਾਰੀ ਇਹ ਸਪਸ਼ਟ ਕਰਦੀ ਸੀ ਕਿ ਜਿਸ ਤਰ੍ਹਾਂ ਦੀ ਅਸੀਂ ਕਾਰਗੁਜ਼ਾਰੀ ਦੇਖੀ ਪਿਛਲੇ ਦਿਨਾਂ 'ਚ ਕਿ ਇੱਕ ਸਟੇਸ਼ਨ ਦੇ ਉੱਤੇ ਸਿਰਫ ਰੇਲ ਰੁਕੀ ਸੀ, ਰੇਲਾਂ ਬੜੀ ਵਧੀਆ ਢੰਗ ਦੇ ਨਾਲ ਡਾਇਵਰਸ਼ਨ ਦੇ ਕੇ ਚੰਡੀਗੜ੍ਹ ਤੋਂ ਲੁਧਿਆਣਾ ਕੱਢੀਆਂ ਜਾ ਸਕਦੀਆਂ ਸੀ। ਉਸ ਤੋਂ ਅੱਗੇ ਜਾ ਕੇ ਇਹੀ ਟ੍ਰੇਨਾਂ ਨੂੰ ਮੋਰਿੰਡਾ ਤੋਂ ਫਤਿਹਗੜ੍ਹ ਸਾਹਿਬ ਵਿੱਚ ਦੀ ਫਿਰ ਦੂਸਰੇ ਵੀ ਦੋਨੋਂ ਤਿੰਨ ਸਟੇਸ਼ਨ ਕਵਰ ਕੀਤੇ ਜਾ ਸਕਦੇ, ਲੇਕਿਨ ਕੀਤੇ ਨਹੀਂ। ਉਲਟਾ ਇੱਕੋ ਰੇਲਵੇ ਟਰੈਕ ਦੇ ਉੱਤੇ ਲੋਡ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਕਿ ਬਹਾਨੇ ਨਾਲ ਵੱਧ ਤੋਂ ਵੱਧ ਰੇਲਾਂ ਨੂੰ ਰਿਜੈਕਟ ਕੀਤਾ ਜਾ ਸਕੇ, ਕੈਂਸਲ ਕੀਤਾ ਜਾ ਸਕੇ ਔਰ Punjab ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਖੜੀਆਂ ਕੀਤੀਆਂ ਜਾ ਸਕਣ। ਇਹ ਇੱਕ ਉਹਨਾਂ ਦੀ ਸਾਜ਼ਿਸ਼ ਸੀ ਜਿਹਦੀ ਦੇ ਵਿੱਚ ਉਹਨਾਂ ਨੇ ਪੂਰਾ ਯਤਨ ਕੀ ਲਾਇਆ, ਪੂਰਾ ਜ਼ੋਰ ਲਾਇਆ। ਲੇਕਿਨ ਕਿਸਾਨਾਂ ਨੇ ਸਰਕਾਰ ਦੀ ਜੋ ਬਦਨੀਅਤ ਸੀ ਉਹਨੂੰ ਜਾਣਦਿਆਂ ਹੋਇਆਂ ਵੀ ਹੋਰ ਟਰੈਕਾਂ ਨੂੰ ਜਾਮ ਨਹੀਂ ਇਸ ਲਈ ਕੀਤਾ ਕਿ Punjab ਦੇ ਲੋਕਾਂ ਨੂੰ ਹੋਰ ਸਮੱਸਿਆਵਾਂ ਨਾ ਹੋਣ। ਇਹ ਗੱਲਾਂ ਸਾਰੀਆਂ ਨੂੰ ਧਿਆਨ 'ਚ ਰੱਖਦਿਆਂ ਸਮਝਦੇ ਸੀਗੇ ਕਿ ਆਉਣ ਵਾਲੇ ਦਿਨਾਂ 'ਚ Punjab ਦੇ ਅੰਦਰ ਕਿਸਾਨਾਂ ਨੂੰ ਇਹ ਖਾਦ ਨਹੀਂ ਆਉਣ ਦੇਣਗੇ, ਜਾਣ ਕੇ ਕਿੱਲਤ ਬਣਾਉਣਗੇ ਔਰ Punjab ਦੇ ਅੰਦਰ ਕੋਇਲਾ ਜਾਣ ਕੇ ਭੇਜਣ ਤੋਂ ਇਹ ਕਿੱਲਤ ਬਣਾਉਣਗੇ, ਪ੍ਰੋਬਲਮ ਕ੍ਰੀਏਟ ਕਰਨਗੇ ਔਰ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਔਰ ਕਿਸਾਨਾਂ ਨੂੰ ਖਾਦਾਂ ਦੀ ਸਮੱਸਿਆ ਇਹ ਪੈਦਾ ਕਰ ਸਕਦੇ ਨੇ। ਤਾਂ ਇਹ ਗੱਲ ਬਹੁਤ ਬਹੁਤ ਵੱਡੀ ਸੀ। ਸਾਡਾ ਵਪਾਰੀ ਵਰਗ ਬਾਰ-ਬਾਰ ਜਥੇਬੰਦੀਆਂ ਦੇ ਨਾਲ ਤਾਲਮੇਲ ਕਰ ਰਿਹਾ ਸੀ ਔਰ ਪਿਛਲੇ ਦਿਨਾਂ 'ਚ ਮੀਟਿੰਗ ਵੀ ਹੋਈ ਸੀ, ਬੜੇ ਪੋਜ਼ਿਟਿਵ ਮਾਹੌਲ ਦੇ ਵਿੱਚ ਮੀਟਿੰਗ ਹੋਈ ਸੀ। ਉਹਦੇ 'ਚੋਂ ਸੋਚ ਕਿਹਾ ਸੀਗਾ ਕਿ ਜ਼ਰੂਰ ਸੋਚਿਆ ਜਾਏਗਾ ਤੇ ਭਵਿੱਖ ਦੇ ਵਿੱਚ ਕੋਈ ਵਿਚਾਰ ਕਰਾਂਗੇ ਔਰ ਬੈਠ ਕੇ ਫੈਸਲਾ ਲਵਾਂਗੇ। ਔਰ ਉਹਨਾਂ ਸਾਡੇ ਵੀਰਾਂ ਦੀ ਵੀ ਸਮੱਸਿਆ ਸੀ। ਦੂਸਰੀ ਗੱਲ, ਇੱਕ ਨਾਲ ਵੱਡੀ ਗੱਲ ਇਹ ਸੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਹਜੂਰ ਸਾਹਿਬ ਨੂੰ ਰੋਜ਼ ਰੇਲ ਚੱਲਦੀ ਸੀ, ਉਧਰੋਂ ਇੱਧਰ ਨੂੰ ਆਉਂਦੀ ਸੀ, ਇੱਧਰੋਂ ਉਧਰ ਨੂੰ ਜਾਂਦੀ ਸੀ ਔਰ ਸਾਡੇ ਹਜੂਰ ਸਾਹਿਬ ਦੇ ਯਾਤਰੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਯਾਤਰੀਆਂ ਨੂੰ ਇੱਕ ਸਮੱਸਿਆ ਨੂੰ ਮੁੱਖ ਰੱਖਦਿਆਂ, ਧਿਆਨ 'ਚ ਰੱਖਦਿਆਂ, ਸਾਡੀ ਸੰਗਤਾਂ ਦੀ ਆਸਥਾ ਨੂੰ ਧਿਆਨ 'ਚ ਰੱਖਦਿਆਂ ਦੋਨਾਂ ਮੋਰਚਿਆਂ ਨੇ ਇਹ ਫੈਸਲਾ ਲਿਆ ਕਿ ਇਸ ਰੇਲ ਨੂੰ ਇੱਕ ਵਾਰੀ ਸਸਪੈਂਡ ਕਰੋ ਔਰ ਜਿਸ ਭਾਜਪਾ ਨੇ ਜਿੱਦ ਫੜੀ ਹੋਈ ਆ ਬਿਨਾਂ ਕਸੂਰ ਤੋਂ ਤਿੰਨੋਂ ਨੌਜਵਾਨ ਅੰਦਰ ਕਰਕੇ, ਜਿਹੋ ਜਿਹੀ ਜਿੱਦ ਫੜੀ ਹੋਈ ਹੈ, ਉਹਨੂੰ ਸਬਕ ਸਿਖਾਉਣ ਦੇ ਲਈ ਔਰ ਇਹਨਾਂ ਦੀ ਜਿਹੜੀ ਸੀਨੀਅਰ ਲੀਡਰਸ਼ਿਪ, ਸੈਂਟਰ ਲੈਵਲ ਦੀ ਲੀਡਰਸ਼ਿਪ Punjab ਚ ਆਉਣ ਦੇ ਸੁਪਨੇ ਲੈ ਰਹੀ ਹੈ ਤੇ Punjab ਦੇ ਵਿੱਚ ਆਏਗੀ, ਉਸ ਵੇਲੇ Punjab ਦੇ ਵਿੱਚ ਆਈ ਉਸ ਲੀਡਰਸ਼ਿਪ ਦੇ ਉੱਤੇ ਸਵਾਲ ਕਰਾਂਗੇ ਔਰ ਠੋਕ ਕੇ ਸਵਾਲ ਕਰਾਂਗੇ। ਸੋ ਇਹ ਜਿਹੜੀ Punjab ਦੀ ਬੀਜੇਪੀ ਦੀ ਇਕਾਈ ਹੈ ਜਿਹੜੀ, ਉਹ ਅੱਜ ਮੈਨੂੰ ਪਤਾ ਲੱਗਿਆ ਕਿ ਉਹ ਬਿਆਨ ਦੇ ਰਹੀ ਹੈ ਕਿ ਸਾਡੇ ਸਾਡੇ ਸੰਪਰਕ ਦੇ ਕਰਕੇ ਅਸੀਂ ਇਹ ਰੇਲਵੇ ਟਰੈਕ ਖੁਲ੍ਹਾਇਆ। ਉਹ ਭਾਈ, ਜੇ ਤੁਸੀਂ ਰੇਲਵੇ ਟਰੈਕ ਖੁਲ੍ਹਾਉਣ ਜੋਗਰੇ ਸੀ, ਜੇ ਤੁਸੀਂ ਰੇਲਵੇ ਟਰੈਕ ਖੁਲ੍ਹਾਉਣ ਜੋਗਰੇ ਸੀ, ਤਾਂ ਜਦੋਂ ਦਾ ਅੰਦੋਲਨ ਚੱਲਦਾ ਉਦੋਂ ਦੇ ਫਿਰ ਕਿਸਾਨਾਂ ਦੀਆਂ ਮੰਗਾਂ ਹੀ ਹੱਲ ਕਰਵਾ ਦਿੰਦੇ, ਜੇ ਤੁਹਾਡੇ ਵਿੱਚ ਇੰਨੀ ਹਿੰਮਤ ਸੀ। ਜੇ ਤੁਸੀਂ ਇੰਨਾ ਕਰ ਸਕਦੇ ਸੀ, ਆਹ ਤਿੰਨ ਨੌਜਵਾਨ ਤਾਂ ਤੁਹਾਡੇ ਕੋਲੋਂ ਰਿਹਾ ਨਹੀਂ ਕਰਾਏ ਗਏ, ਜੇ ਤੁਸੀਂ ਇੰਨਾ ਕਰਨ ਜੋਗਰੇ ਸੀ। ਸੋ ਤੁਸੀਂ ਐਵੇਂ ਬਿਨਾਂ ਗੱਲ ਤੋਂ ਇਸ ਗੱਲ ਦਾ ਇਨੀਸ਼ੀਏਟਿਵ ਲੈਣ ਦੀਆਂ ਗੱਲਾਂ ਕਰਦੇ ਹੋ। ਸੋ ਇਸ ਲਈ ਬੀਜੇਪੀ ਦੀ ਜਿਹੜੀ ਇਹ ਇਹ ਚਾਲ ਹੈ, ਜਿਹੜੀਆਂ ਗੱਲਾਂ ਨੇ, ਮੈਂ ਕਹਿੰਦਾ ਬੜੀਆਂ ਹਾਸੋਹੀਣੀਆਂ ਨੇ ਤੇ ਬੜੀਆਂ ਅਜੀਬ ਤਰ੍ਹਾਂ ਦੀਆਂ ਨੇ। ਸੋ ਮੈਂ ਦੁਬਾਰਾ ਫਿਰ ਇਹ ਸਪਸ਼ਟ ਕਰਾਂ ਕਿ ਕਿਸੇ ਦੇ ਵਪਾਰੀ ਵਰਗ ਦੀ ਜ਼ਰੂਰ ਸਮੱਸਿਆ ਨੂੰ ਧਿਆਨ 'ਚ ਰੱਖਿਆ ਗਿਆ। ਸਾਡੇ ਜਿਹੜੇ ਗੁਰੂ ਘਰ ਦੀਆਂ ਆਸਥਾਵਾਂ ਨੂੰ, ਧਾਰਮਿਕ ਆਸਥਾਵਾਂ ਨੂੰ ਧਿਆਨ 'ਚ ਰੱਖਦਿਆਂ ਤੇ ਨਾਲ ਭਵਿੱਖ ਦੇ ਵਿੱਚ ਕਿਸਾਨਾਂ ਨੂੰ ਸਮੱਸਿਆਵਾਂ ਬਿਜਲੀ ਦੀਆਂ ਜਾਂ ਕੋਲੇ ਕਰਕੇ ਬਿਜਲੀ ਦੀਆਂ ਜਾਂ ਡੀਏਪੀ ਵਗੈਰਾ ਜਾਂ ਖਾਦਾਂ ਦੀਆਂ ਸਮੱਸਿਆਵਾਂ ਨਾ ਆਉਣ, ਇਸ ਗੱਲ ਨੂੰ ਕੰਟਰੋਲ ਕਰਨ ਦੇ ਲਈ, ਬਚਣ ਦੇ ਲਈ ਇਹਨੂੰ ਫੈਸਲੇ ਨੂੰ ਲਿਆ ਗਿਆ। ਇਹ ਰੇਲ ਰੋਕੋ ਨੂੰ ਅਸੀਂ ਪੋਸਟਪੋਨ ਕੀਤਾ। ਹਾਂ, ਇਹ ਕਲੀਅਰ ਕੱਟ ਹੈ ਕਿ ਉਹਦੇ ਅਗੇਂਸਟ ਜਿਸ ਤਰ੍ਹਾਂ ਦੀ ਪਿਛਲੇ ਦਿਨਾਂ ਤੋਂ ਬੀਜੇਪੀ ਦੀ ਬਿਆਨਬਾਜ਼ੀ ਹੈ, ਉਹਨੂੰ ਧਿਆਨ 'ਚ ਰੱਖ ਕੇ ਇਹ ਜ਼ਰੂਰ ਫੈਸਲਾ ਲਿਆ ਕਿ ਬੀਜੇਪੀ ਦੀ ਲੀਡਰਸ਼ਿਪ ਨੂੰ ਦੇ ਨਾਲ ਸਵਾਲ ਜਵਾਬ ਪਹਿਲਾਂ ਨਾਲੋਂ ਵੀ ਇਹਨਾਂ ਦੇ ਜਿਹੜੇ ਕੇਂਦਰ ਲੈਵਲ ਦੇ ਆਗੂ ਨੇ, ਉਹਨਾਂ ਦੇ ਉੱਤੇ ਸਵਾਲ ਕਰਨ ਲਈ ਸਖਤੀ ਨਾਲ ਔਰ ਵੱਡੇ ਪੱਧਰ ਦੇ ਉੱਤੇ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਣਗੀਆਂ। ਸੋ ਅੱਜ ਦਾ ਰੇਲ ਰੋਕੋ ਦੇ ਸੰਬੰਧ ਵਿੱਚ ਇਹ ਪ੍ਰੋਗਰਾਮ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।